ਉਹਨੇ ਆਂਗਾ ਕੱਢਣਾ ਹੈ। ਐ ਲੈ ਪੁੱਤਾ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਬ੍ਰੇਨਵਾਸ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਮੈਂ ਬਾਹਰ ਚਲੀ ਗਈ ਸੀ ਭਾਂਡੇ ਰੱਖਣ, ਲਾਈਵ ਚਲਾ ਕੇ। ਮੈਂ ਕਿਹਾ ਚੱਲ ਉਨੀ ਦੇਰ ਕੋਈ ਆ ਜਾਂਦਾ ਹੈ। ਮੈਂ ਵੀ ਬਸ ਵਧੀਆ, ਠੀਕ ਆ। ਆ ਹੁਣ ਕੱਪੜੇ ਉਤਾਰਨ ਆਏ ਛੱਤ ਤੋਂ। ਹੋਰ ਸੁਣਾਓ, ਫੈਮਿਲੀ ਕਿੱਦਾਂ, ਠੀਕ ਆ ਸਾਰੀ? ਲਾਈਵ ਦੀ ਵੇਟ ਕਰਦੇ ਸੀ, ਹੋਰ ਕੋਈ ਕੰਮ ਨਹੀਂ ਹੈਗਾ, ਦੱਸੋ। ਹਾਏ ਰੱਬਾ। ਤੁਸੀਂ ਦੱਸੋ ਆਪਣੀ ਫੈਮਿਲੀ ਬਾਰੇ। ਇੱਧਰ ਫੈਮਿਲੀ ਸਭ ਠੀਕ ਆ ਜੀ, ਤੁਸੀਂ ਆਪਣੇ ਸੁਣਾਓ। ਖਾਣਾ ਪੀਣਾ ਖਾ ਲਿਆ, ਚਾਹ ਪਾਣੀ ਪੀ ਲਿਆ? ਮੈਂ ਤਾਂ ਜੀ ਹੁਣੇ ਚਾਹ ਬਣਾਈ ਆ, ਹੁਣੇ ਪੀ ਕੇ ਹਟਿਆ ਚਾਹ।
ਅੱਛਾ ਅੱਛਾ, ਠੀਕ ਆ। ਹਰਜੀਤ ਰਾਏ, ਹਰਜੀਤ ਸਿੰਘ, ਹੈਲੋ ਵੀਰ ਜੀ, welcome ਤੁਹਾਡਾ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ। ਅੱਛਾ ਠੀਕ ਆ, ਬੋਰ ਹੋਈ ਜਾਂਦੇ ਸੀ, ਕੋਈ ਕੰਮ ਕਾਰ ਕਰ ਲੋ। ਹਾਏ ਰੱਬਾ, ਸਾਨੂੰ ਫੋਨ ਚਲਾਉਣ ਦਾ ਟਾਈਮ ਨਹੀਂ ਮਿਲਦਾ, ਤੁਸੀਂ ਵਧੀਆ ਵਿਹਲੇ ਬਹਿ ਕੇ ਫੋਨ ਚਲਾਈ ਜਾਂਦੇ, ਬੋਰ ਹੋਈ ਜਾਂਦੇ। ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ। ਹੋਰ ਸੁਣਾਓ? ਮੈਂ ਪੰਜ ਵਜੇ ਦਾ ਟਾਈਮ ਤਾਂ ਕਿਹਾ ਸੀ, ਬਾਕੀ ਮੇਰਾ ਵੀ ਨਹੀਂ ਟਾਈਮ ਲੱਗਦਾ, ਪੰਜ ਵਜੇ ਫ੍ਰੀ ਮਸਾਂ ਹੁੰਦੀ ਆ, ਹੋਇਆ ਹੀ ਨਹੀਂ ਜਾਂਦਾ ਫ੍ਰੀ। ਅਜੇ ਹੁਣੇ ਚਾਹ ਪੀਤੀ ਆ, ਅਜੇ ਭਾਂਡੇ ਮਾਂਜਣ ਵਾਲੇ ਪਏ ਆ। ਸਾਰਾ ਦਿਨ ਆਲਸ ਆਲਸ ਵਿੱਚ ਲੰਘ ਜਾਂਦਾ ਬਸ ਏਦਾਂ ਹੀ। ਕੰਮ ਦਾ ਸਕੂਲ ਹੋਇਆ ਸੀ, ਚਾਰ ਵਜੇ ਆਇਆ ਆ, ਫਿਰ ਰੋਟੀ ਖਾਧੀ ਆ, ਫਿਰ ਪੰਜ ਵਜੇ ਫੋਨ ਫੜਿਆ ਹੈ। ਅੱਛਾ ਠੀਕ ਆ। ਕੰਮ ਸਵੇਰ ਦਾ ਮਤਲਬ ਕੰਮ ਸੇ ਸਵਾ, ਅੱਛਾ ਕੰਮ ਸਵਾ ਕਰਾਂ, ਠੀਕ ਹੈ, ਸਵੇਰ ਦਾ ਸਕੂਲ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ, ਪੰਜ ਵਜੇ ਫੋਨ ਫੜਿਆ। ਹੋਰ ਸੁਣਾਓ, ਪੜ੍ਹਾਈ ਵਧੀਆ ਚੱਲ ਰਹੀ ਆ? ਹੂੰ, ਵਧੀਆ। ਚਲੋ ਵਧੀਆ ਹੀ ਚੱਲਣੀ ਚਾਹੀਦੀ ਆ। ਚੱਲ ਰਹੀ ਹਾਂ। ਹੋਰ ਦੱਸੋ? ਅੱਜ ਤਾਂ ਸਰ ਛੁੱਟੀ ਸੀ, ਉੱਦਾਂ ਤਾਂ ਸਰਕਾਰੀ ਤਾਂ ਛੁੱਟੀ ਸੀ ਬੱਚਿਆਂ ਨੂੰ, ਜਿਹੜੇ ਮਤਲਬ ਛੋਟੇ ਸਕੂਲ ਆ, ਸ਼ਾਇਦ ਵੱਡਿਆਂ 'ਚ ਵੀ ਛੁੱਟੀ ਹੋਣੀ ਆ ਸਰਕਾਰੀ ਵਿੱਚ ਤਾਂ, ਕਿਉਂਕਿ ਟੀਚਰਾਂ ਦੀ ਡਿਊਟੀ ਲੱਗੀ ਹੋਈ ਸੀ ਕੱਲ੍ਹ ਸੰਡੇ ਵਾਲੇ ਦਿਨ ਉੱਧਰ ਚੋਣ ਚੋਣ ਵਿੱਚ ਵੋਟਾਂ ਵਾਲੀ ਸਾਈਡ। ਅੱਜ ਛੁੱਟੀ ਸੀ।
ਨਹੀਂ, ਸਾਡੇ ਇੱਧਰ ਬੱਚਿਆਂ ਦੇ ਸਕੂਲ ਤਾਂ ਛੁੱਟੀ ਸੀ। ਸੁਬਾਹ ਹੀ ਟੀਚਰ ਨੇ ਮੈਸੇਜ ਪਾਤਾ ਸੀ ਗਰੁੱਪ 'ਚ ਵੀ ਅੱਜ ਛੁੱਟੀ ਆ। ਮੈਂ ਉੱਠੀ ਸੀ ਵੈਸੇ ਟਾਈਮ ਨਾਲ, ਮੈਂ ਕਿਹਾ ਚੱਲ ਰੋਟੀ ਪਾਣੀ ਬਣਾ ਲਈਏ, ਤਿਆਰ ਕਰਕੇ ਭੇਜਣਾ ਸਕੂਲ। ਮੈਸੇਜ ਆਇਆ, ਮੈਂ ਫੇਰ ਹੋਰ ਸੌਂ ਗਈ ਥੋੜ੍ਹਾ ਜਿਹਾ। ਛੁੱਟੀ ਕਰ ਦਿੱਤੀ। ਅੱਛਾ ਅੱਛਾ, ਕੁਛ ਸਕੂਲਾਂ ਵਿੱਚ ਕਰ ਦਿੱਤੀ ਹੋਣੀ ਫਿਰ। ਪੁੱਤਰ, ਡਿੱਗ ਨਾ ਜਾਇਓ। ਹੂੰ ਹੂੰ ਕੁਛ ਵਿੱਚ ਤਾਂ ਛੁੱਟੀ ਸੀ। ਉਹ ਦੇਖ ਲੈ, ਤੈਨੂੰ ਡਿੱਗ ਗਈ ਨਾ, ਧਿਆਨ ਨਾਲ। ਹੋਰ ਸੁਣਾਓ, ਹੋਰ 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 ਸੁਣਾਓ ਕੋਈ ਗੱਲਬਾਤ।
ਨਾ ਸਾਈਕਲ ਹੁੰਦੀ ਹੁੰਦੀ ਤਾਰ ਨਾਲ ਗੰਢੀ ਹੋਈ ਚੰਗਾ।
ਪੁੱਤਰ, ਨਾ ਉਹਦੀ ਸਾਈਕਲ ਹੀ ਨਾ ਚਲਾਵੇ ਗੱਬਰੀ ਦੀ, ਗੁੱਡੀ ਨੂੰ ਘੁਮਾਉਣ ਦੇ। ਕੋਈ ਨਵੀਂ ਤਾਜੀ ਸੁਣਾ ਦੋ, ਮੇਰੇ ਕੋਲ ਤਾਂ ਸਾਰੀਆਂ ਪੁਰਾਣੀਆਂ ਬਸ। ਹੋਰ ਸੁਣਾਓ, ਹੋਰ ਸੁਣਾਓ, ਹੋਰ ਸੁਣਾਓ ਦੀਆਂ ਮੇਰੇ ਕੋਲ ਤਾਂ। ਫੋਨ ਵਿੱਚ ਹੈ ਹੀ ਨਹੀਂ ਦੇਖਣ ਜਗ੍ਹਾ ਤਾਂ। ਅੱਛਾ ਜੀ, ਠੀਕ ਆ। ਪੁਰਾਣੀ ਹੀ ਸੁਣ ਲਓ, ਪੁਰਾਣੀ ਹੀ ਸੁਣਾ ਦਿਓ। ਪੁਰਾਣੀਆਂ ਵੀ ਕੋਈ ਨਹੀਂ ਹੈਗੀਆਂ, ਪੁਰਾਣੀਆਂ ਮੈਂ ਸਾਰੀਆਂ ਸੁਣਾਈਆਂ ਹੋਈਆਂ ਨੇ। ਨਵੀਂ ਮੈਂ ਨਵੀਂ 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 ਸੋਚਿਆ ਸੀ ਨਵੀਂ ਗੱਲ ਬਣਾਉਣ ਦਾ, ਬਾਕੀ ਮੈਂ ਚੈਨਲ ਹੀ ਸੇਲ ਕਰਨ ਲੱਗੀ ਆ, ਕਿਸੇ ਨੇ ਲੈਣਾ ਹੋਵੇ ਤਾਂ ਦੱਸ ਦਿਓ। ਮੇਰਾ ਆਪਦਾ ਨਹੀਂ ਦਿਲ ਕਰਦਾ ਹੁਣ ਫੋਨ ਚਲਾਉਣ ਨੂੰ, ਜਦੋਂ ਦਾ ਮੇਰਾ ਚੈਨਲ ਖਰਾਬ ਹੋਇਆ ਨਾ, ਉਮੀਦ ਜੀ ਟੁੱਟ ਗਈ। ਐਵੇਂ ਮੱਥਾ ਪਕਾਈ ਹੈਗਾ ਹੁਣ ਤਾਂ ਬਸ। ਕਰਦਿਆਂ ਦੀ ਚੁਗਲੀ ਕਰਦਾ ਨਾ ਭਾਊ, ਕਰਦਿਆਂ ਦੀ ਤੇ ਚੁਗਲੀ ਨਹੀਂ ਕਰਨੀ, ਕਰਦੇ ਤਾਂ ਵਿੱਚ ਕਦੇ ਕਦੇ ਲਾਈਵ ਚ ਆ ਹੀ ਜਾਂਦੇ ਆ। ਕਰਦੇ ਨਾ ਤਾਂ ਕੋਈ ਰਿਸ਼ਤੇਦਾਰ ਆ ਗਿਆ ਹੈ, ਫਿਰ ਵੀ ਚੁਗਲੀ ਤਾਂ ਚੁਗਲੀ ਹੁੰਦੀ ਹੈ। ਨਹੀਂ। ਹੈਲੋ, ਕੀ ਨਾਮ ਸੀ ਆ? ਮੈਨੂੰ ਲੱਗਦਾ ਅੱਗੇ ਮੇਰੇ ਲਾਈਵ ਦੇ ਵਿੱਚ ਆਉਂਦੇ ਆ ਪੰਜਾਬੀ ਜੀ। ਹੈਲੋ ਜੀ, ਹੈਲੋ, welcome ਤੁਹਾਡਾ ਮੇਰੇ ਲਾਈਵ ਦੇ ਵਿੱਚ। Issue physical issue physical trainer. Hello Ishu, ਫਿਰ ਹੀ ਹੁੰਦੀ ਆ, ਟੈਨਸ਼ਨ ਨਹੀਂ ਲਈਦੀ ਹੁੰਦੀ। ਕੀ ਆ ਮਤਲਬ? ਘਰਦਿਆਂ ਦੀ ਚੁਗਲੀ ਕਰ ਦੋ ਫੇਰ ਜੀ, ਕੀ ਆ ਫੇਰ ਜੀ ਹੁੰਦਾ ਆ, ਟੈਨਸ਼ਨ ਨਹੀਂ ਲਈਦੀ ਹੁੰਦੀ। ਵਾਓ, ਨਾਈਸ ਵੌਇਸ ਜੀ। Thank you ਵੀਰ ਜੀ, ਇਸ਼ੂ ਵੀਰ ਜੀ, thank you.
ਲਾਈਕ ਤਾਂ ਕਰੋ, ਲਾਈਕ ਤਾਂ ਕੋਈ ਕਰ ਹੀ ਨਹੀਂ ਰਿਹਾ। ਦੇਖ ਲਓ, ਦੋ ਤਿੰਨ ਜਣੇ ਲਾਈਵ ਦੇ ਵਿੱਚ ਗਿਆ। ਬ੍ਰੇਨ ਵਾਸ ਤੂੰ ਵੀ ਕਿੱਡਾ ਕੰਜੂਸ ਹੈ ਨਾ, ਲਾਈਕ ਨਹੀਂ ਕਰਦਾ ਲਾਈਵ ਨੂੰ। ਮੈਨੂੰ ਲੱਗਦਾ ਕਿ ਦੋ ਤਿੰਨ ਸੌ ਡਾਲਰ ਤੁਹਾਡੇ ਕੋਲ ਉੱਡ ਜਾਂਦੇ ਹੋਣੇ ਲਾਈਕ ਕਰਨ ਦੇ, ਹਨਾ? ਤੁਸੀਂ ਲਾਈਕ ਤਾਂ ਨਹੀਂ ਕਰਦੇ ਵੀ ਕਿਤੇ ਸਾਡੇ ਡਾਲਰ ਹੀ ਨਾ ਗਾਇਬ ਹੋ ਜਾਣ ਸਾਡੀ ਜੇਬ ਚੋਂ। ਕਰ ਦਿੱਤਾ, thank you. Punjabi मुझे बहुत मस्त लगती, पर आती नहीं पंजाबी। कोई बात नहीं, आप मेरे लाइव में आया करो, आपको पंजाबी सिखा देंगे। ਕਰ ਦਿੱਤਾ, ਚਲੋ ਵਧੀਆ ਗੱਲ ਆ। Thank you, thank you like ਕਰਨ ਦੇ ਲਈ। ਹੋਰ ਸੁਣਾਓ? ਨਾ ਵੈਸੇ ਦੱਸਿਆ ਜਾ ਤੋਂ ਪਹਿਲਾਂ ਲਾਈਫ ਨਹੀਂ ਆਉਂਦੇ ਬਾਅਦ 'ਚ। ਮੈਂ ਸਹੀ ਦੱਸਾਂ ਨਾ, ਸਹੀ ਸਹੀ ਦੱਸਾਂ ਤਾਂ ਮੇਰੇ ਤਾਂ ਨਾ ਤਾਂ ਵਿਆਹ ਤੋਂ ਪਹਿਲਾਂ ਲਾਈਫ ਵਧੀਆ ਸੀ ਤੇ ਨਾ ਹੀ ਹੁਣ ਹੈ। ਮੈਂ ਤਾਂ ਜੰਮੀ ਟੈਨਸ਼ਨਾਂ ਵਾਸਤੇ ਹਾਂ। ਜਿੰਨੀਆਂ ਮੈਨੂੰ ਟੈਨਸ਼ਨਾਂ ਹੈ ਨਾ, ਉਨੀਆਂ ਕਿਸੇ ਨੂੰ ਨਹੀਂ ਹੋਣੀਆਂ। ਪੁੱਤਰ, ਟੋਕਰੀ ਲੈ ਕੇ ਦੇਵੀਂ ਭਾਂਡਿਆਂ ਵਾਲੀ। ਟੋਕਰੀ, ਟੋਕਰੀ ਪੁੱਤਰ ਦੇਈਂ ਭਾਂਡਿਆਂ ਵਾਲੀ।
ਉਹ ਕਿੱਥੇ ਪਈ ਹੈ?
ਉਹ ਸਲਫ ਦੇ ਥੱਲੇ ਹੀ ਪਈ ਹੈ ਰਸੋਈ 'ਚ, ਹੋਰ ਕਿੱਥੇ ਆ? ਮੇਰੇ ਹਿਸਾਬ ਨਾਲ ਤਾਂ ਨਹੀਂ, ਕਰਵਾਉਣਾ ਵੀ ਚਾਹੀਦਾ ਹੈ। ਵਧੀਆ ਹਮਸਫਰ ਮਿਲ ਜਾਵੇ ਤਾਂ ਜ਼ਿੰਦਗੀ ਵਧੀਆ ਬਣ ਜਾਂਦੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਹੁਣ ਬੋਲੋ। ਤੁਹਾਨੂੰ ਵੈਸੇ ਸਾਰਾ ਕੰਮ ਆਉਂਦਾ, ਤੁਸੀਂ ਠੀਕ ਕਿਉਂ ਨਹੀਂ ਖੋਲ ਲੈਂਦੇ ਸ਼ਹਿਰ ਵਿੱਚ ਜਾਂ ਫਿਰ ਪਾਰਲਰ? ਪਾਰਲਰ ਖੋਲ੍ਹਣ ਲਈ ਤਾਂ ਪੈਸੇ ਚਾਹੀਦੇ ਆ। ਹੈਲੋ ਨਿੰਦਰ ਜੀ, welcome ਤੁਹਾਡਾ ਮੇਰੇ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ। ਨਿੰਦਰ ਜੀ, ਕਿਵੇਂ ਹੋ ਤੁਸੀਂ? ਕਿੰਨਾ ਟਾਈਮ ਹੋ ਗਿਆ ਤੁਹਾਡੇ? ਹੋ ਗਏ ਸ਼ਾਇਦ ਅੱਠ ਸਾਲ ਹੋ ਗਏ ਆ, ਨੌਵਾਂ ਲੱਗਿਆ ਹੋਇਆ। ਪੁੱਤਰ, ਦੇ ਦੇ ਟੋਕਰੀ, ਕਦੀ ਦਾ ਕਿਹਾ ਤੈਨੂੰ ਮੈਂ, ਦੇ ਉਰੇ ਫੜਾ। ਸ਼ਾਇਦ ਪੱਕਾ ਨਹੀਂ ਨਹੀਂ ਮਤਲਬ ਪੱਕਾ ਹੀ ਪਤਾ ਹੈ ਵੀ ਅੱਠ ਸਾਲ ਹੋ ਗਏ ਆ, ਪੂਰੇ ਅੱਠ ਸਾਲ ਹੋ ਚੱਲੇ ਆ, ਨੌਵਾਂ ਲੱਗਿਆ ਹੋਇਆ। ਨੌ ਵੀ ਬਸ ਪੂਰੇ ਹੋ ਜਾਣੇ ਆ ਚਾਰਾਂ ਕੁ ਮਹੀਨਿਆਂ ਨੂੰ। ਹੂੰ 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 ਹੋਰ ਦੱਸੋ, ਘਰ ਪਰਿਵਾਰ ਕਿਵੇਂ, ਠੀਕ ਆ ਸਭ? ਫਿਰ ਤਾਂ ਤੁਸੀਂ ਛੋਟੀ ਉਮਰ ਵਿੱਚ ਹੀ ਚੰਗੇ ਹੋ। ਹੋਰ ਕੀ ਕਰੀਏ ਭਰਾਵਾ, ਦੱਸਿਆ ਨਾ ਵੀ ਨਾ ਤਾਂ ਮੇਰੀ ਲਾਈਫ ਬਾਰੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਟੈਨਸ਼ਨਾਂ ਮੈਨੂੰ ਬਹੁਤ ਨੇ, ਪਹਿਲਾਂ ਦੀਆਂ ਵੀ ਤੇ ਹੁਣ ਦੀਆਂ ਵੀ ਵਾਧੂ ਭਰਾਵਾ। ਉਹ ਇੱਕ ਮਿੰਟ, ਇੱਕ ਮਿੰਟ, ਬਸ ਮੈਂ ਚੱਕ ਲੈਣੀ ਟੋਕਰੀ। ਚੱਕ ਲੈ।
ਨਿੰਦਰ, ਅੱਜ ਤੁਹਾਨੂੰ ਕਿਵੇਂ ਮੇਰੇ ਮਤਲਬ ਲਾਈਵ ਦਾ ਪਤਾ ਲੱਗ ਗਿਆ ਮੈਂ ਲਾਈਵ ਆਈ ਆ? ਕਿਵੇਂ ਮੇਰੇ ਲਾਈਵ 'ਚ ਆਉਣ ਦਾ ਮਨ ਬਣਿਆ? ਹੂੰ ਅੱਗੇ ਤਾਂ ਆਏ ਨਹੀਂ ਕਦੇ, ਕਿੰਨੇ ਟਾਈਮ ਬਾਅਦ। ਬਾਏ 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 ਜੀ, ਓਕੇ ਬਾਏ ਬਾਏ। ਤੁਹਾਡਾ ਰਿਸ਼ਤੇਦਾਰ? ਨਹੀਂ ਨਹੀਂ, ਅੱਗੇ ਮੇਰੇ ਲਾਈਵ 'ਚ ਆਉਂਦੇ ਸੀ, ਪਹਿਲਾਂ ਆਉਂਦੇ ਸੀ ਲਾਈਵ 'ਚ, ਹੁਣ ਨਹੀਂ ਆਉਂਦੇ ਕਾਫੀ ਟਾਈਮ ਤੋਂ। ਰਿਸ਼ਤੇਦਾਰ ਤਾਂ ਉਹੀ ਉਸ ਦਿਨ ਆਏ ਸੀ ਦੋ ਤਿੰਨ, ਜਿਸ ਦਿਨ ਸੰਜਨਾ ਸੀ ਸ਼ਾਇਦ, ਹਨਾ ਭਾਬੀ ਮੇਰੀ ਸੰਜਨਾ, ਸੰਜਨਾ ਸੀ ਸ਼ਾਇਦ, ਉਹ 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 ਆਈ ਸੀ, ਉਸਦੀ ਭੈਣ ਸੀ ਅਤੇ ਹੋਰ ਹੋਰ ਰੱਬ ਤੇਰਾ ਭਲਾ ਕਰੇ। ਹੋਰ ਆ ਜਾਂਦੇ ਆ ਕੋਈ ਕੋਈ। ਬਾਕੀ ਸੰਜਨਾ ਸੰਜਨਾ ਭਾਬੀ ਉੱਧਰ ਬਣੀ ਵੀ ਤੀ, ਸਾਡੇ ਘਰੇ ਫੋਨ ਆਇਆ, ਹਾਏ ਮੇਰਾ ਸ਼ੀਪੀ ਸ਼ੀਪੀ ਕੱਲ੍ਹ ਮਿਲਿਆ ਸੀ ਪਰ ਆਇਆ ਨਹੀਂ, ਦੇਖ ਲਓ। ਅੱਜ ਵੀ ਆਇਆ ਹੋਇਆ ਅਤੇ ਸ਼ਹਿਰ ਆਇਆ ਹੋਇਆ ਅਤੇ ਬਾਕੀ ਇੱਧਰ ਨਹੀਂ ਆਇਆ ਆਪਣੇ ਕੋਲ। ਅਤੇ ਉਹ ਇੱਕ ਹੋਰ ਕੁੜੀ ਦਾ ਫੋਨ ਆਇਆ ਸੀ ਸਾਡੇ ਘਰੇ, ਕਹਿੰਦੇ ਰਿਸ਼ਤੇ ਲਈ ਸਾਡੇ ਘਰੇ ਆਓ। ਮੇਰੀ ਚਾਚੀ ਨੂੰ ਫੋਨ ਆਇਆ, ਕਹਿੰਦੀ ਮੈਂ ਉਹ ਬੋਲ ਰਹੀ ਹਾਂ, ਉਹਦਾ ਨਾਮ ਨੂਮ ਦੱਸਿਆ ਸੀ, ਕਹਿੰਦੇ ਰਿਸ਼ਤੇ ਲਈ ਸਾਡੇ ਘਰੇ ਆਓ, ਗੱਲਬਾਤ ਕਰੋ। ਤੁਹਾਡੀ ਮਾਤਾ ਹੈਗੀ ਆ? ਹਾਂ, ਮੰਮੀ ਮੇਰੀ ਹੈਗੀ ਆ। ਮੰਮੀ ਅੱਜ ਹੀ ਗਏ ਆ ਘਰੇ, ਆਏ ਹੋਏ ਸੀ, ਦੋ ਤਿੰਨ ਦਿਨ ਹੋ ਗਏ ਉਹਨਾਂ ਨੂੰ ਆਇਆਂ ਨੂੰ, ਅੱਜ ਹੀ ਗਏ ਆ। ਡੈਡੀ ਨਹੀਂ ਹੈਗੇ, ਮਾਤਾ ਤਾਂ ਹੈਗੀ ਆ। ਹਾਂ, ਇਕੱਲੇ ਹੀ ਰਹਿੰਦੇ ਆ। ਇਕੱਲੇ ਰਹਿੰਦੇ ਆ, ਤਾਂ ਤਾਂ ਕਹਿੰਦੇ ਆ ਇਹਨੂੰ ਵਿਆਹ ਕਰਵਾ ਲੈ, ਵਿਆਹ ਕਰਵਾ ਲੈ, ਕਰਵਾਉਂਦਾ ਹੀ ਨਹੀਂ ਵਿਆਹ, ਕੀ ਕਰੀਏ। ਵਿਆਹ ਦੇ ਫੋਨ ਤਾਂ ਆਉਣ ਲੱਗ ਗਏ ਆ, ਬਾਕੀ ਰਿਸ਼ਤੇ ਲੈਣ ਆਓ, ਰਿਸ਼ਤਾ ਲੈਣ ਆਓ ਘਰੇ। ਇਸ ਦੀ ਗਰਲਫਰੈਂਡ ਦਾ ਫੋਨ ਆਇਆ ਸੀ। ਹਮ। ਸ਼ੀਪੀ ਕੰਮ ਕੀ ਕਰਦਾ? ਸ਼ੀਪੀ ਵੱਡੇ ਟਰਾਲਿਆਂ ਦਾ ਡਰਾਈਵਰ ਆ।
ਡੈਡੀ ਮੇਰਾ ਵੀ ਡਰਾਈਵਰ ਸੀ ਵੈਸੇ ਤਾਂ, ਪਤੀ ਦੇਵ ਵੀ ਡਰਾਈਵਰ, ਭਰਾ ਵੀ ਡਰਾਈਵਰ। ਅਸੀਂ ਤਾਂ ਬੜਾ ਰੋਕਿਆ ਇਹਨੂੰ, ਮਤਲਬ ਉਹ ਕਰਨ ਨੂੰ ਵੀ ਗੱਡੀ ਨਾ ਚਲਾ, ਨਾ ਚਲਾ, ਰੋਕਿਆ। ਡੈਡੀ ਦਾ ਐਕਸੀਡੈਂਟ ਹੋਇਆ ਸੀ, ਤਾਂ ਕਰਕੇ ਮੰਮੀ ਤੇ ਮੈਂ ਸੀ ਬਹੁਤ ਰੋਕਿਆ ਇਹਨੂੰ, ਇਹਨੇ ਫਿਰ ਵੀ ਸਿੱਖ ਹੀ ਲਿਆ ਕੰਮ। ਹੈਲੋ ਜਸਕਰਨ ਦੀਦੀ, ਕਿਵੇਂ ਹੋ? ਠੀਕ ਹੋ? Thank you like done ਕਰਨੇ ਕੇ ਲਈ। ਨਹੀਂ, ਕੈਬ ਕੈਬ ਨਹੀਂ ਚਲਾਉਂਦਾ, ਮਤਲਬ ਉਹ ਜਿਹੜੀ ਠੇਲੇ ਹੁੰਦੇ ਆ, ਵੱਡੀਆਂ ਗੱਡੀਆਂ ਨਹੀਂ ਹੁੰਦੀਆਂ ਜਿਹੜੇ, ਉਹ ਕੀ ਹੁੰਦੇ ਆ। ਹੈਲੋ ਵੀਰੇ, ਸਤਿ ਸ਼੍ਰੀ ਅਕਾਲ। ਜੱਗੀ ਵੀਰ ਜੀ, welcome ਤੁਹਾਡਾ ਮੇਰੇ ਲਾਈਵ ਦੇ ਵਿੱਚ। ਦੀਦੀ ਜੀ, ਫੈਮਿਲੀ ਠੀਕ ਆ? ਹਾਂਜੀ ਹਾਂਜੀ, ਫੈਮਿਲੀ ਠੀਕ ਆ, ਤੁਸੀਂ ਆਪਣੇ ਸੁਣਾਓ? ਕੁਛ ਨਹੀਂ ਆ, ਹੁਣ ਭਾਂਡੇ ਸਾਫ਼ ਕਰਕੇ ਆਈ ਸੀ ਤੇ ਆ ਹੀਟਰ ਚਲਾਇਆ, ਹੁਣ ਹੱਥ ਸੇਕ ਰਹੀ ਹਾਂ। ਹਾਂ ਪੁੱਤਰ।
ਪੁਰਾਣੀ ਚੁੰਨੀ ਹੈਗੀ ਹੈ।
ਪੁਰਾਣੀ ਚੁੰਨੀਆਂ ਸਾਰੀਆਂ ਰੱਖਤੀਆਂ, ਹੁਣ ਚੁੰਨੀਆਂ ਦਾ ਥੋੜਾ ਟਾਈਮ ਹੈ।
ਆਈ ਮੈਂ ਕਰਨੀ ਥੋੜੀ ਏ।
ਔਰ ਕੀ ਕਰਨਾ? ਇੱਥੇ ਪਈ ਹੋਣੀ, ਅੰਦਰ ਦੇਖ ਲੈ, ਅੰਦਰ ਕੁਰਸੀ ਤੇ ਪਈ ਸੀ, ਉਹ ਜਿਹੜੇ ਕੱਪੜੇ ਪਏ ਨੇ ਨਾਲ। ਚਲੋ ਬਾਏ ਬਾਏ, ਮਾਰਕੀਟ ਜਾਣਾ ਮੈਂ। ਓਕੇ, ਠੀਕ ਆ ਜੀ, ਜਾਓ ਜਾਓ। ਹਾਂਜੀ ਜੱਗੀ ਵੀਰ, ਕਿਵੇਂ ਹੋ? ਕੱਲ ਤੁਸੀਂ ਬਿਨਾਂ ਦੱਸੇ ਤੋਂ ਹੀ ਚਲੇ ਗਏ ਹੋ। ਵਧੀਆ ਦੀਦੀ ਜੀ, ਕਿਰਪਾ ਵਾਹਿਗੁਰੂ ਜੀ ਦੀ। ਚਲੋ ਵਧੀਆ ਗੱਲ ਆ, ਕਿਰਪਾ ਵਾਹਿਗੁਰੂ ਜੀ ਦੀ ਹੋਣੀ ਚਾਹੀਦੀ ਆ ਸਾਰਿਆਂ ਤੇ। ਬਾਬਾ ਵੀਰ ਦਾ ਲਾਈਵ ਬੰਦ ਹੋ ਗਿਆ ਤੇ ਚੱਲਿਆ ਹੋਇਆ? ਮੈਂ ਤਾਂ ਆ ਗਈ ਸੀ ਓਕੇ ਬੋਲ ਕੇ, ਹੁਣੇ ਆਈ ਆ ਵੈਸੇ ਥੋੜਾ ਟਾਈਮ ਪਹਿਲਾਂ, ਮਤਲਬ ਵੀਹ ਮਿੰਟ ਪਹਿਲਾਂ। ਮੈਂ ਕਿਹਾ ਚੱਲ ਮੈਂ ਆਪਣਾ ਲਾਈਵ ਚਲਾ ਲਾਂ, ਟਾਈਮ ਚੱਲ ਦਿੱਤਾ ਹੁੰਦਾ ਜਿੰਨਾਂ ਨੂੰ, ਹਨਾ। ਅੱਛਾ ਠੀਕ ਆ। ਹਾਂ, ਅੱਗੇ ਤੁਹਾਡੇ ਮੈਸੇਜ ਉੱਪਰ ਆਏ ਪਏ ਸੀ ਕਾਫੀ ਟਾਈਮ ਪਹਿਲਾਂ ਤੇ ਮੈਂ ਬੁਲਾਇਆ ਵੀ ਸੀ ਤੁਹਾਨੂੰ ਤੇ ਤੁਸੀਂ ਉਦੋਂ ਚਲੇ ਗਏ ਸੀ ਉਹਨਾਂ ਦੇ ਲਾਈਵ ਵਿੱਚ, ਮੈਂ ਦੇਖਿਆ ਸੀ। ਹਾਂਜੀ ਪੁੱਤ, ਕੀ ਕਰਨਾ ਹੈ? ਮੰਜੇ ਨਾਲ ਝੋਲੀ ਬੰਨੋ ਹੈ ਪੀਂਘ ਜੀ? ਨਾ, ਨਹੀਂ ਨਹੀਂ ਲੈਣੀ ਇਹ ਪੁੱਤਰ, ਪਾਟ ਜਾਣੀ ਚੁੰਨੀ।
ਨਹੀਂ ਅਡਨੀ।
ਅੱਛਾ ਅੱਛਾ, ਪਤਾ ਨਹੀਂ, ਚਲੋ ਕੋਈ ਗੱਲ ਨਹੀਂ।
ਨਹੀਂ ਅਡਨੀ।
ਹੋਰ ਸੁਣਾਓ?
ਨਹੀਂ ਅਡਨੀ।
ਹੋਰ ਕੀ ਅੱਡਣਾ ਹੈ? ਪੀਂਘ ਨਹੀਂ ਅੱਡਣੀ ਤਾਂ।
ਅਸੀਂ ਖੇਡਣਾ ਏ।
ਜਸਕਰਨ ਦੀਦੀ, ਇੱਧਰ ਦੇਖੋ ਮੇਰੀ ਬੇਟੀਆਂ, ਆਹ ਦੇਖੋ ਨੰਨੀਆਂ ਮੁੰਨੀਆਂ।
ਤੰਨੂ ਅ ਅਨੂ, ਆ ਨਵਜੋਤ ਹੈ, ਆ ਅੰਸ਼ਦੀਪ, ਆ ਤਮੰਨਾ, ਨਿੱਕੀ ਤਮੰਨਾ ਹੈ।
ਮੰਮਾ ਜੀ ਆ ਲੈ ਲਈਏ, ਅਸੀਂ ਖੇਡਣਾ ਹੈ। ਮੰਮਾ ਜੀ ਖੇਡਣਾ ਹੈ।
ਨਾਈਸ ਬੇਬੀ ਜੀ, ਖੇਡ ਲੋ, ਖੇਡ ਲੋ, ਜਾਓ ਪੁੱਤਰ, ਅੰਦਰ ਬੈੱਡ ਤੇ ਖੇਡ ਲੋ, ਬਾਹਰ ਨਹੀਂ ਜਾਣਾ, ਠੰਡ ਬੜੀ ਏ।
ਖੇਡ। ਅਸੀਂ ਕਿਹੜੇ ਬਾਹਰ ਖੇਡਦੇ, ਅਸੀਂ ਆਪ ਬਰਾਂਡੇ ਨਿੱਕੇ ਵਿੱਚ ਖੇਡ।
ਚਲੋ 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 ਚਲੋ। ਹੋਰ ਸੁਣਾਓ? ਡਰਾਇਰ ਉਹ ਪਿਆ ਹੋਣਾ ਅੰਦਰ, ਇੱਥੇ ਵੇਖ ਲੈ, ਕੁਰਸੀ ਤੇ ਵੇਖ ਉੱਤੇ, ਉਹ ਵੱਡੀਆਂ ਕੁਰਸੀਆਂ ਤੇ। ਇੱਥੇ ਵੇਖ, ਆ ਇੱਥੇ ਇੱਥੇ। ਚਲੋ ਵਧੀਆ ਦੀਦੀ ਜੀ, ਰੌਣਕ ਲੱਗੀ ਹੋਣੀ ਆ। ਉਹ ਰੌਣਕ ਲੱਗੀ ਰਹਿੰਦੀ ਆ, ਬਸ ਐਵੇਂ ਰੌਣਕ ਰਹਿੰਦੀ ਆ, ਕਦੇ ਰੌਲਾ ਪਾਉਂਦੀਆਂ ਬਹੁਤ। ਆ ਪਿਆ, ਚੱਕ ਲੈ ਬਸ। ਤੁਸੀਂ ਦੀਦੀ ਇਕੱਲੀ ਮਤਲਬ ਸਟਿਚਿੰਗ ਹੀ ਕੀਤੀ ਆ ਨਾ, ਹੋਰ ਕੀ ਕਰਦੇ ਹੋ? ਕੁਛ ਵੀ ਨਹੀਂ। ਕਿਵੇਂ ਮਿਲ ਗਈ? ਕੀ ਕਹਿੰਦਾ? ਰੇਟ ਕੋਈ ਨੀ ਲੱਗਾ?
ਆ ਨਿੱਕੀ ਮਾਸੀ ਤੁਰਨਾ ਵਾ, ਆ ਨਿੱਕੀ ਮਾਸੀ ਗੱਡੀ ਲਿਆ।
ਆਈਓ। ਹਾਂਜੀ, ਹੋਰ ਦੱਸੋ ਜਸਕਰਨ ਦੀਦੀ, ਕੋਈ ਗੱਲਬਾਤ ਹੀ ਸੁਣਾ ਦਿਓ। ਮੈਂ ਤਾਂ ਸੱਚੀ ਬੋਰ ਹੋਈ ਪਈ ਹਾਂ, ਨਾ ਤਾਂ ਲਾਈਵ ਦੇ ਵਿੱਚ ਕੋਈ ਆਉਂਦਾ ਹੈ, ਮਤਲਬ ਫੇਸ ਵਾਲਾ ਲਾਈਵ ਮੈਂ ਹੁਣ ਕਰਦੀ ਨਹੀਂ। ਅੱਗੇ ਫੇਸ ਵਾਲਾ ਲਾਈਵ ਕਰਦੀ ਸੀ, ਉਹਦੇ ਤੇ ਚੱਲ ਆ ਜਾਂਦੇ ਸੀ ਕੋਈ, ਹਨਾ। ਹੁਣ ਮੇਰਾ ਦਿਲ ਨਹੀਂ ਕਰਦਾ, ਜਦੋਂ ਦਾ ਮੇਰਾ ਚੈਨਲ ਖਰਾਬ ਹੋਇਆ ਨਾ, ਉਦੋਂ ਦਾ ਨਹੀਂ ਮੇਰਾ ਦਿਲ ਕਰਦਾ।
ਤੁਸੀਂ ਦੋਵੇਂ ਆਪਦੇ ਘਰੇ ਚੱਲੋ। ਤੁਸੀਂ ਦੋਵੇਂ ਆਪਦੇ ਘਰੇ ਚੱਲੋ। ਆ।